ਬੇਸਿਕਲੀ
ਹਾਂਜੀ, ਮਤਲਬ ਅਸੀਂ ਇਹੀ ਚੀਜ਼ ਖਤਮ ਕਰਨੀ ਹੈ ਕਿ ਉਹਨਾਂ ਨੂੰ ਜਿਹੜਾ ਅਹ, ਉਹ- ਉਹਨਾਂ ਨੂੰ ਐਕਸਪਲੋਇਟ ਨਾ ਹੋਣ ਉਹ, ਠੀਕ ਹੈ ਨਾ, ਉਹਨਾਂ ਦਾ ਸ਼ੋਸ਼ਣ ਨਾ ਹੋਵੇ। ਜੇ ਉਹਨਾਂ ਦਾ ਵੱਧ ਟਾਈਮ ਜਿਹੜਾ ਕੰਮ ਕਰਦੇ ਨੇ, ਤਾਂ ਵੱਧ ਟਾਈਮ ਦੇ ਉਹਨੂੰ ਅਹ, ਜਿਹੜਾ ਨਾਰਮਲ ਰੇਟ ਹੈ ਉਹਦੇ ਪਰ ਘੰਟਾ ਕੱਢ ਕੇ ਤਾਂ ਉਹਨੂੰ ਇੱਕ ਘੰਟੇ ਦੇ ਡਬਲ ਦੇਵਾਂਗੇ। ਤੇ ਉਹ ਜੇ ਉਹ ਕੰਪਲੇਂਟ ਕਰਨੀ ਚਾਹੁੰਦਾ, ਕੋਈ ਦੁਕਾਨਦਾਰ ਨਹੀਂ ਦਿੰਦਾ, ਤਾਂ ਉਹਦਾ ਉਹਦੇ ਜੁਰਮਾਨੇ ਵੀ ਅਸੀਂ ਵਧਾਏ ਨੇ ਇਸ ਤਰ੍ਹਾਂ ਦੇ ਕਿ ਪਹਿਲਾਂ ਜਿਹੜਾ ਅਹ, ਇਹ ਦੱਸਿਓ ਜੀ ਜਿਹੜੇ ਜੁਰਮਾਨੇ ਵਧਾਏ ਨੇ। ਜੇ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਇਸ ਗ- ਕਰਦਾ ਹੈ ਕਿ ਉਹ ਕਿਸੇ ਦੇ ਪੈਸੇ ਰੱਖਦਾ ਹੈ, ਓਵਰ ਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦੇ ਨਾਲ ਕੋਈ ਅਹ, ਚਲਾਕੀ ਕਰਦਾ, ਤਾਂ ਉਹਦਾ ਇਹ ਦੇਖ ਲਓ।
ਉਹਦੇ 'ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਹੈ, ਜੇ ਕਿ ਜਿਹਦੇ ਵਿੱਚ ਵਾਇਲੇਸ਼ਨ 'ਚ ਕਾਫੀ ਚੀਜ਼ਾਂ ਆ ਜਾਂਦੀਆਂ, ਜਿਹਦੇ ਵਿੱਚ over time we one of the thing ਹੈ, ਕੋਈ ਹੋਰ ਉਹ ਵਾਇਲੇਸ਼ਨ ਕਰਦਾ ਹੈ, ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ, ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ। ਜੇ ਉਹਦਾ ਚਲਾਨ ਹੁੰਦਾ ਸੀ, ਉਹ ਕੋਰਟ 'ਚ ਜਾ ਕੇ ਭੁਗਤਦਾ ਸੀ, ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ। ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ A L C level ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ, A L C ਦੀ ਕੋਈ ਡਿਸਕ੍ਰੀਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕਰ ਸਕਦਾ ਹੈ। ਇਹ ਉਰੋਂ ਨੋਟੀਫਿਕੇਸ਼ਨ ਹੋਊਗੀ, ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ। ਉਹ ਓਨੀ ਫੀਸ ਜਾ ਕੇ, ਜਿਵੇਂ ਆਪਾਂ ਕਾਰ ਦਾ ਚਲਾਨ ਭਰੀਦਾ, ਔਨ ਸਪੌਟ ਜਾ ਕੇ ਆਪਾਂ ਉਹਦੇ ਤੇ ਕੋਰਟ 'ਚ ਭਰਨ ਦੀ ਬਜਾਏ ਆਪਾਂ ਮਸ਼ੀਨ ਤੇ ਭਰ ਦਈਦਾ, ਐਵੇਂ ਉਹ ਅਸੀਂ ਇਹਦਾ ਇੱਕ ਅ, ਉਹਦਾ ਪੋਰਟਲ ਤਿਆਰ ਕਰ ਰਹੇ ਹਾਂ। ਉਹ ਆਪਣਾ ਪੋਰਟਲ ਤੇ ਜਾਊਗਾ, ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਹੈ, ਆਪਣਾ ਉਹਦਾ ਜਿਹੜੀ ਚਲਾਨ ਹੈ ਜਿਹੜਾ ਔਨ ਸਪੌਟ ਭੁਗਤ ਸਕਦਾ ਜੀ ਉਹ।
ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਦੁਕਾਨਦਾਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਛੋਟੇ ਦੁਕਾਨਦਾਰ ਨੂੰ ਫਾਇਦਾ ਪਹੁੰਚਾ ਰਹੇ ਹੋ, ਲੇਕਿਨ ਜਦੋਂ ਉਹਦਾ ਰਿਕਾਰਡ ਹੀ ਨਹੀਂ ਉਹ ਰੱਖੇਗਾ EMPLOYEE ਦਾ, ਆਪਣੇ ਵਰਕਰ ਦਾ।
ਨਹੀਂ, ਰਿਕਾਰਡ ਤਾਂ ਰੱਖਣਾ ਪਊਗਾ, ਇਹ ਵਾਇਲੇਸ਼ਨ ਚ ਆਊਗਾ। ਰਿਕਾਰਡ ਤਾਂ ਹੁਣ ਵੀ ਰੱਖਦੇ ਆ। ਨਹੀਂ ਨਹੀਂ, ਰਿਕਾਰਡ ਤਾਂ ਹੁਣ ਵੀ ਰੱਖਦੇ। ਵੀਹ ਤੋਂ ਵੱਧ ਵਾਲੇ ਪੰਜ ਪਰਸੈਂਟ ਨੇ, ਉਹ ਤਾਂ ਰੱਖਦੇ ਹੀ ਰੱਖਦੇ ਆ। ਵੀਹ ਤੋਂ ਥੱਲੇ ਲੋੜ ਨਹੀਂ, ਵੀਹ ਤੋਂ ਥੱਲੇ ਕੋਈ ਲੋੜ ਨਹੀਂ।
इंस्पेक्टर राज खत्म कर रहे हैं, उनकी चेकिंग ही नहीं होएगी तो फिर अ, अ, आप
ਨਹੀਂ ਨਹੀਂ, ਐਦਾਂ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ, ਕੁਛ ਨਾ ਕੁਛ ਗੇੜਾ ਮਾਰ ਕੇ ਇੰਸਪੈਕਟਰ ਆ- ਕਈ ਕਈ ਜਗ੍ਹਾ ਤੇ ਇਦਾਂ ਜੇ ਇੰਸਪੈਕਟਰ ਆ ਜਾਏ, ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆ ਵੀ ਇੰਸਪੈਕਟਰ ਆ ਗਿਆ, ਸੈਂਪਲ ਭਰਨ ਵਾਲੇ ਆ ਗਏ, ਫਲਾਨਾ ਆ ਗਿਆ। ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆ ਇਹ ਕਿ ਹਰ ਰੋਜ਼ ਦੀ ਉਹਨਾਂ ਨੂੰ ਹੌਚ-ਪੌਚ ਜਿਹੜੀ ਹੋਊਗੀ, ਜੇ ਉਹਨੂੰ ਪੋਰਟਲ ਵੀ ਹੈ, ਜੇ ਉਹਨਾਂ ਨੂੰ ਕੋਈ ਇੰਸਪੈਕਟਰ, ਪਾਰਟਿਕੂਲਰ ਇੰਸਪੈਕਟਰ ਕੋਈ ਤੰਗ ਕਰਦਾ ਤਾਂ ਉਹ ਸ਼ਿਕਾਇਤ ਕਰ ਸਕਦੇ ਨੇ, ਅਹ, ਜੇ ਵਿਭਾਗ ਜਿਹੜਾ ਐਕਸ਼ਨ ਲਊਗਾ।
ਸਰ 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 ਇਹਨਾਂ ਦਾ ਸ਼ੋਸ਼ਣ ਰੈਗੂਲਾਈਜ਼ ਹੋ ਜਾਊਗਾ ਜੀ। ਪਹਿਲੇ ਉਹ ਸ਼ੋਸ਼ਣ ਕਰਦੇ ਸੀ, ਅੱਠ ਨੌਂ ਘੰਟੇ ਦਾ ਇੰਸਪੈਕਟਰ ਚਲਾ ਜਾਂਦਾ ਸੀਗਾ। ਹੁਣ ਤਾਂ ਤੁਸੀਂ ਰੈਗੂਲਾਈਜ਼ ਕਰਦੇ ਸੀ, ਬਾਰਾਂ ਘੰਟੇ ਤੱਕ ਇੰਸਪੈਕਟਰ।
ਲੇਬਰ
ਲੇਬਰ ਲਾਅ ਸਾਰੇ ਐਪਲੀਕੇਬਲ ਨੇ। ਲੇਬਰ ਲਾਅ ਜਿਹੜੇ ਭਾਈ ਸਾਹਿਬ ਨੇ ਪੁੱਛਿਆ ਸੀਗਾ, ਸੇਮ ਹੈ। ਲੇਬਰ ਲਾਜ਼ ਸਾਰੇ ਐਪਲੀਕੇਬਲ ਨੇ, ਸਾਰੀਆਂ ਸਹੂਲਤਾਂ, ਚਾਹੇ ਉਹ ਮਤਲਬ ਉਹ- ਉਹ- ਉਹਦੇ ਘਰਦਿਆਂ ਨੂੰ ਜਿ- ਜਿੰਨੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ, ਹਨਾ, ਲੇਬਰ ਲਾਜ਼ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ, ਉਹ ਜਿਨ੍ਹਾਂ ਦੇ ਕਾਰਡ ਬਣੇ ਹੋਏ ਨੇ, ਉਹਨਾਂ ਨੂੰ ਜੋ ਮਿਲਦਾ ਹੈ, ਅਸੀਂ ਉਹੀ ਸੇਮ ਉਹਨਾਂ ਨੂੰ ਵੀ ਦਿੰਦੇ।
सर, पर सेंटर ने तो लेबर लॉज के का लेबर कोड्स लेकर आ रहे हैं।
ਸਰ, ਜੇ ਤੁਸੀਂ ਲੇਬਰ ਕੋਡ ਦਾ ਉਹਨੂੰ ਕੋਰਟ ਵਿੱਚ ਜਾਣ ਤੇ ਅਧਿਕਾਰ ਖੋਹੋਗੇ ਇੱਕ ਮਜ਼ਦੂਰ ਦਾ, ਇੱਕ ਕਾਮੇ ਦਾ ਜੀ, ਤਾਂ ਉਹਦੇ ਨਾਲ ਤਾਂ ਜਿਹੜਾ ਇੰਸਪੈਕਟਰੀ ਰਾਜ ਨੂੰ ਵਾਧਾ ਹੋਵੇਗਾ ਜੀ। ਇਹ
ਅਸੀਂ ਕਿਸੇ ਦਾ
ਨਹੀਂ
ਇਹ ਤੁਸੀਂ ਆਪ ਕਹਿ ਰਹੇ ਹੋ
ਅਸੀਂ ਕਿਸੇ ਦਾ ਅਧਿਕਾਰ ਨਹੀਂ ਜੀ ਖੋਇਆ ਇਹਦੇ 'ਚ।
ਨਹੀਂ,
ਕੋਰਟ।
ਉਹ ਜਾਣਾ ਚਾਹੁੰਦਾ, ਕੋਰਟ ਜਾ ਸਕਦਾ।
ਕੋਰਟ ਵੀ ਜਾ ਸਕਦਾ, ਕੋਰਟ ਵੀ ਜਾ ਸਕਦਾ ਹੈ। ਕੋਈ ਅਸੀਂ ਕਹਿੰਦੇ ਵੀ ਉਹ ਉਹਨੂੰ ਕੋਰਟਾਂ 'ਚ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨਿਬੜ ਜੇ।
ਨਹੀਂ ਸਰ, ਉੱਥੇ ਤਾਂ ਨਿਬੜਦਾ ਨਹੀਂ, ਸਿਸਟਮ ਕਿਵੇਂ ਚੱਲ ਰਿਹਾ ਤੁਹਾਨੂੰ ਵੀ ਪਤਾ ਜੀ, ਆਪਾਂ ਨੂੰ ਵੀ ਪਤਾ ਜੀ।
ਨਹੀਂ ਨਿਬੜੂਗਾ, ਨਿਬੜੂਗਾ। ਇਹ ਤਾਂ ਹੁਣ ਤੁਸੀਂ ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟੀਕਲ ਗੱਲ ਕਰ ਰਹੇ ਹੋ ਨਾ।
ਨਹੀਂ ਸਰ, ਐਸਡੀਐਮ ਕੋਲ ਤੁਸੀਂ ਜਾ ਕੇ ਦੇਖੋ ਜੀ, ਏਡੀਸੀ ਕੋਲ ਜਾ ਕੇ ਦੇਖੋ ਜੀ ਨਾ ਕਿੰਨੀਆਂ ਕਿੰਨੀਆਂ ਫਾਈਲਾਂ। ਜੇ ਅੱਜ ਮਜ਼ਦੂਰ ਨੂੰ ਇਨਸਾਫ ਮਿਲ ਰਿਹਾ ਤਾਂ ਕੋਰਟ 'ਚ ਜਾ ਕੇ ਮਿਲ ਰਿਹਾ ਜੀ, ਦੂਜੀ ਜਗ੍ਹਾ ਤਾਂ ਮਿਲ ਨਹੀਂ ਰਿਹਾ ਸਰ।
ਨਹੀਂ ਨਹੀਂ, ਪ੍ਰੋਬਲਮ ਇਹ ਹੈ ਨਾ, ਮਜ਼ਦੂਰ ਜਦੋਂ ਕੋਰਟ ਚ ਆਉਂਦਾ ਉਹਦੀ ਦਿਹਾੜੀ ਵੀ ਤਾਂ ਮਰਦੀ ਹੈ ਨਾ।
ਸਰ ਮੇਰਾ ਸਵਾਲ
ਅਸੀਂ ਚਾਹੁੰਦੇ ਨਹੀਂ ਕਿ ਉਹ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ।
ਸਰ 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 ਦੇਖੋ, ਇਹ ਜਿਹੜਾ ਕਾਨੂੰਨ ਤੁਸੀਂ
ਆਪਣੇ ਵੱਲੋਂ ਅਸੀਂ ਬੈਸਟ ਕੀਤਾ ਜੀ।
ਸਰ
ਤੁਹਾਨੂੰ ਸਾਰਾ ਡਰਾਫਟ ਜਿਹੜਾ ਵਿਧਾਨ ਸਭਾ ਵੇਲੇ ਜਦੋਂ ਪੂਰਾ ਕੱਲਾ ਕੱਲਾ ਬਣ ਜਾਊਗਾ ਕੀ ਕੀ
ਸਰ ਇਹ ਕਾਨੂੰਨ ਇੰਡਸਟਰੀ ਰਿਲੇਸ਼ਨ ਨੂੰ ਲਾਭ ਦੇਣ ਵਾਲਾ, ਮਜ਼ਦੂਰ ਦਾ ਸ਼ੋਸ਼ਣ ਕਰਨ ਵਾਲਾ ਜਿਹੜਾ ਤੁਸੀਂ ਲੈ ਕੇ ਆਏ।
ਬਿਲਕੁਲ ਨਹੀਂ, ਇੱਕ ਪਰਸੈਂਟ ਵੀ ਨਹੀਂ ਹੈ ਇਹ।
ਬਿਲਕੁਲ ਇਦਾਂ ਦਾ ਹੈ।
ਇਹ
ਇਹ ਤੁਸੀਂ ਆਪਣਾ ਬਿਆਨ ਦੇ ਰਹੇ ਹੋ, ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ।
ਇਹ ਬਿਆਨ ਨਹੀਂ ਮੈਂ ਸਰ, ਮੈਂ ਜਿਹੜਾ ਇਹਦੇ ਮੁਤਾਬਕ ਜੋ ਤੁਸੀਂ ਦੱਸ ਰਹੇ ਆ ਜੀ।
ਹਾਂ, ਨਹੀਂ ਨਹੀਂ, ਜੋ ਜੋ
ਨਹੀਂ, ਇਹਦੇ ਇਹਦੇ ਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ? ਇੱਕ ਤਾਂ ਅਸੀਂ ਉਹਦੀ ਓਵਰ ਟਾਈਮ ਡਬਲ ਕਰ ਰਹੇ ਹਾਂ। ਅੱਠ ਘੰਟੇ ਤੋਂ ਅੱਗੇ ਉਹ ਦਸ ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ। ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ ਬਾਰਾਂ ਘੰਟੇ ਕਰ ਲੈ ਜੇ ਕਰਨਾ ਚਾਹੁੰਦਾ, ਤੇਰੀ ਸਵੈ ਇੱਛਾ ਹੈ, ਕੋਈ ਧੱਕਾ ਨਹੀਂ। ਉਹਦਾ ਜਿਹੜੇ ਜਿਹੜੇ ਉਹਦੇ ਆਵਰਸ ਸੀ, ਪੰਜਾਹ ਆਵਰਸ ਤੋਂ ਵਧਾ ਕੇ ਅਸੀਂ ਇੱਕ ਸੌ ਚੁਤਾਲੀ ਘੰਟੇ ਕਰ ਰਹੇ ਹਾਂ। ਸਾਵੇਂ ਤਾਂ ਉਹ ਅੱਧਾ ਘੰਟਾ ਡੇਲੀ ਓਵਰ ਟਾਈਮ ਲਾ ਸਕਦਾ ਸੀ ਕੁਆਟਰਲੀ, ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਚੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ, ਹੁਣ ਉਹ ਦੋ ਘੰਟੇ ਕੰਮ ਡੇਲੀ ਕਰ ਸਕਦਾ ਓਵਰ ਟਾਈਮ ਦੀ ਤੌਰ ਤੇ। ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕ ਆ, ਉਹਨੂੰ he has to pay double, ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ। ਫਿਰ ਇਹਦੇ 'ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ? ਤੁਸੀਂ ਦੱਸੋ। ਤੁਸੀਂ
ਉਹ ਚੈੱਕ ਕਿਵੇਂ ਹੋਵੇਗਾ?
ਚੌਹਾਨ ਸਾਹਿਬ, ਆਪ
ਚੈਕਿੰਗ ਦੇ ਲਈ, ਇੱਕ ਸੈਕਿੰਡ, ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚੋਂ ਸਾਡੇ ਕੋਲ ਲੇਬਰ ਲਾਜ਼ ਖਤਮ ਕੀਤੇ ਆ। ਅਸੀਂ ਜਿਹੜਾ ਰੈੱਡ ਟੇਪ ਕਲਚਰ ਹੈ, ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇੰਸਪੈਕਟਰ ਕੱਢਦਾ ਸੀ, ਉਹਨਾਂ ਤੋਂ ਰਿਸ਼ਵਤ ਲੈ ਕੇ ਆਂਦਾ ਸੀ, ਉਹਨਾਂ ਦੀ ਜੇਬਾਂ 'ਚ ਹੱਥ ਮਾਰ ਕੇ ਆਂਦਾ ਸੀ, ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਤਾਂ ਜੋ ਅਸੀਂ ਇਹਦੇ 'ਚ ਵੀਹ ਪਰਸਨਸ ਤੱਕ, ਜਿਹੜੇ ਅਦਾਰੇ 'ਚ ਵੀਹ ਬੰਦੇ ਕੰਮ ਕਰਦੇ ਨੇ, ਕਾਮੇ ਕੰਮ ਕਰਦੇ ਨੇ, ਜਿਹਦੇ ਵਿੱਚ ਐਜ਼ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ, ਸੇਲ ਡੀਪੂ ਆ ਜਾਂਦੇ ਨੇ, ਆਫਿਸ ਆ ਜਾਂਦੇ ਨੇ, ਸਟੋਰ ਰੂਮ ਆ ਜਾਂਦੇ ਨੇ, ਗਡਾਊਨ ਆ ਜਾਂਦੇ ਨੇ, ਵੇਅਰ ਹਾਊਸ ਆ ਜਾਂਦੇ ਨੇ, ਤੇ ਇਹਦੇ ਚ ਬੈਂਕ ਆ ਜਾਂਦੇ ਨੇ, ਰੈਸਟੋਰੈਂਟ ਆ ਜਾਂਦੇ, ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ, ਮਕੈਨੀਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ। ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘੱਟ ਤੋਂ ਘੱਟ ਜਿਹੜਾ ਰੋਜ਼ ਤੁਹਾਡਾ ਸ਼ੋਸ਼ਣ ਹੋ ਰਿਹਾ, ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਵੀ ਤੁਹਾਨੂੰ ਉਹ ਤੋਂ ਨਿਜਾਤ ਮਿਲ ਸਕਦੀ ਹੋਵੇ। ਦੂਸਰੀ ਗੱਲ, ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ ਮੰਨ ਲਓ, ਤਾਂ ਉਹ ਤਿੰਨ ਮੰਥਸ, ਤਿੰਨ ਮਹੀਨੇ 'ਚ ਇੱਕ ਵਾਰ ਜਾ ਕੇ ਇੰਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ। ਉਹਦੇ ਤੇ ਅਸੀਂ ਇੱਕ ਬਾਰ ਲਾਤਾ, ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ, ਉਹਨੇ ਕੋਈ ਬਾਇਲਾਜ਼ ਨੂੰ ਉਹਦੇ ਨੂੰ ਵਾਇਲੇਟ ਕੀਤਾ, ਤਾਂ ਉਸ ਤੋਂ ਬਾਅਦ ਚੋਂ ਤਿੰਨ ਮਹੀਨੇ ਨਹੀਂ ਉਹ ਜਾਊਗਾ। ਤਿੰਨ ਮਹੀਨੇ ਲਈ ਉਹਨੂੰ ਟਾਈਮ ਦਿੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ, ਆਪਣੇ ਆਪ ਨੂੰ ਓਕੇ ਕਰ। ਆਫਟਰ that ਜੇ ਉਹ ਤਿੰਨ ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ, ਉੱਥੇ ਉਹ ਠੀਕ ਪਾਇਆ ਜਾਂਦਾ, ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ, ਪਰੇਸ਼ਾਨ ਨਹੀਂ ਕੀਤਾ ਜਾਊਗਾ।
ਜੁਰਮਾਨਾ ਵੀ ਵਧਾਇਆ ਜਿਹੜਾ ਤੁਸੀਂ ਕਹਿੰਦੇ ਹੋ ਦੁਕਾਨਦਾਰਾਂ ਦੇ ਹੱਕ 'ਚ ਹੈ।
ਆ ਸਰ, ਆਪਾਂ ਪੱਚੀ ਰੁਪਏ ਤੋਂ
ਇਹ ਪਹਿਲਾਂ ਪੱਚੀ ਰੁਪਏ ਹੁੰਦਾ ਸੀਗਾ ਜੀ,
ਪੱਚੀ ਤੋਂ ਸੌ ਤੱਕ ਸੀਗਾ ਜੀ।
ਜਿਹੜਾ ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਤਾਂ ਸੈਕਸ਼ਨ ਇੱਕੀ ਤੇ ਛੱਬੀ ਸੀਗਾ, ਪੱਚੀ ਤੋਂ ਅਸੀਂ ਜੁਰਮਾਨਾ ਹਜ਼ਾਰ ਰੁਪਇਆ ਕਰਤਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੇ ਨੂੰ ਤੰਗ, ਤੇ ਜਿਹੜਾ ਸੌ ਰੁਪਏ ਜੁਰਮਾਨਾ ਸੀ ਉਹ ਤੀਹ ਹਜ਼ਾਰ ਰੁਪਇਆ ਕਰਤਾ ਜੀ।
ਹਾਂਜੀ, ਤੇ ਹੁਣ ਹੁਣ ਹਜ਼ਾਰ ਤੋਂ ਤੀਹ ਹਜ਼ਾਰ ਕਰਤਾ।
ਹੁਣ ਤੁਸੀਂ ਦੱਸੋ ਇਹ ਲੇਬਰ ਦਾ ਸ਼ੋਸ਼ਣ ਹੋ ਰਿਹਾ ਜਾਂ ਜੁਰਮਾਨਾ ਉਹਨੂੰ ਵੀ ਤਾਂ ਕੀਤਾ ਸੀ ਕਿ ਭਾਈ ਆਪਣੇ ਹਿਸਾਬ ਨਾਲ ਚੱਲ, ਰਿਕਾਰਡ ਰੱਖ ਪ੍ਰੋਪਰ, ਉਹਦਾ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇਨ ਟੱਚ ਰਵਾਂਗੇ, ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਡਰਾਫਟ ਕਰਕੇ ਕਲੌਜ਼ ਵਾਈਜ਼ ਵਿਧਾਨ ਸਭਾ 'ਚ ਲੈ ਕੇ ਆਵਾਂਗੇ, ਉਦੋਂ ਤੱਕ ਅਸੀਂ ਸਟੇਕ ਹੋਲਡਰਸ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਵਾਂਗੇ, ਜਿਹਦੇ ਵਿੱਚ ਸਿਵਲ ਦੇ ਵੀ ਲੋਕ ਆਉਂਦੇ ਰਹਿੰਦੇ ਆ ਜਿਹੜੇ ਲੇਬਰ ਯੂਨੀਅਨਾਂ ਨਾਲ ਜਾਂ ਲੇਬਰ ਦੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨਾਲ ਸੰਬੰਧਿਤ ਨੇ।
सर, इससे हटके सवाल है सीएम साहब, YouTubers लगातार गिरफ्तार किए जा रहे हैं।
ਸੀਐਮ ਸਾਹਿਬ, ਜਿਹੜੇ ਇੰਸਪੈਕਟਰ ਤੱਕ ਉਹ
एक और YouTuber, क्या आने वाले समय में पंजाब सरकार इनके खिलाफ कोई अ, बड़ी
ਦੇਖੋ ਇਹ ਇਹ ਜਿਹੜਾ ਸਾਰਾ ਜਿਹੜਾ YouTuber ਦੇ ਲਿੰਕ ਕੋਈ ਨਿਕਲ ਰਹੇ ਨੇ ਗੁਆਂਢੀ ਮੁਲਕਾਂ ਨਾਲ, ਹਨਾ, ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ, ਹਨਾ। ਤੇ ਇਸ ਕਰਕੇ ਜਿਵੇਂ ਜਿਹੜੀ ਜੋਤੀ ਮਲਹੋਤਰਾ ਕੀ ਨਾਂ ਸੀ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋਇਆ ਹੈ ਨਾ, ਹਾਂ ਰੋਪੜ ਦਾ ਕੋਈ ਪਿੰਡ ਹੈ ਉੱਥੋਂ ਦਾ, ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਹੈ।
सर, एक
ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਹੈ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ 'ਚ ਉਹ ਜਿਹੜਾ ਉਹ ਸ਼ਾਮਲ ਕਰ ਲੈਂਦੇ ਆ। ਪਰ ਇਹ ਹੈ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ, ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਨੂੰ ਦੱਸਦੇ।
मान साहब, कल जो आपने बयान दिया था वन नेशन वन हस्बैंड पे, उस पर रवनीत बिट्टू बिट्टू ने जो है उस पर पलटवार किया। उन्होंने कहा कि आप पाकिस्तान की भाषा बोल रहे हैं, आप किसी न किसी तरीके से पाकिस्तान को मदद पहुंचाना चाहते हैं।
<laughs> ਅਸੀਂ ਕਿਹੜੀ ਪਾਕਿਸਤਾਨ ਦੀ ਭਾਸ਼ਾ ਬੋਲਦੇ ਹਾਂ ਜੀ? ਬਸ ਇਹ ਹੈ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣ ਵਾਲਾ, ਉਹ ਉਹ ਕਿਹਦੀ ਭਾਸ਼ਾ ਫਿਰ ਹੈ ਜੀ? ਤੋ ਜੇ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕਿਉਂ ਕੀਤਾ, ਕਹਿੰਦੇ ਪਾਕਿਸਤਾਨ ਨੇ, ਤਾਂ ਜਿਹੜਾ ਕੋਈ ਬੋਲੇ ਕਹਿੰਦੇ ਪਾਕਿਸਤਾਨ ਚਲਾ ਜਾ ਤੂੰ, ਹਨਾ। ਪਹਿਲੀ ਵਾਰ ਹੋ ਰਿਹਾ ਕਿ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦੱਸਣ ਭੇਜਣ ਗਏ ਹੋਏ ਨੇ ਸਾਡੇ ਨੁਮਾਇੰਦੇ ਵੀ ਅਸੀਂ ਜਿੱਤ ਗਏ, ਅਸੀਂ ਜਿੱਤ ਗਏ, ਹਨਾ। ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ, ਕਿੱਥੋਂ ਕੁ ਮੁੜ ਕੇ ਆਏ ਆ ਜਾਂ ਕਿੱਥੇ ਸਮਝੌਤਾ ਹੋਇਆ, ਕਿੰਨੀ ਕੁ ਜ਼ਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ, ਹਨਾ। ਇਹ 'ਚ ਹੁਣ ਪਾਕਿਸਤਾਨ ਦੀ ਕੀ ਭਾਸ਼ਾ ਜੀ ਦੱਸੋ? ਤੇ ਹੁਣ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀ ਡੀ ਐਸ ਹੈ ਉਹ ਕਹਿੰਦਾ ਵੀ ਹਾਂ विमान तो गिरे थे, लेकिन कितने ये नहीं ਇੰਪੋਰਟੈਂਟ ਇਹ ਹੈ ਕਿਉਂ ਗਿਰੇ ਥੇ, ਹਨਾ। ਮਤਲਬ ਇਹ ਮੈਂ ਮੈਂ ਤਾਂ ਨਹੀਂ ਕਿਹਾ, ਇਹ ਵੀ ਫਿਰ ਪਾਕਿਸਤਾਨ ਦੀ ਭਾਸ਼ਾ। ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਆ ਉਹ ਜੈ ਸ਼ੰਕਰ, ਉਹ ਕਹਿੰਦਾ ਅਸੀਂ ਪਹਿਲੇ ਦੱਸਤਾ ਸੀ ਉਹਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣਿਆਂ ਤੇ ਨਹੀਂ ਕਰਦੇ, ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਪਰਸੋਂ ਤੋਂ ਬਾਅਦ ਕਰਾਂਗੇ ਅਟੈਕ। ਫਿਰ ਉਹਨਾਂ ਨੇ ਰੱਖੇ ਹੋਣੇ ਉੱਥੇ ਜੀ, ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਅੱਤਵਾਦੀ ਨੂੰ ਨਾਲ ਮਿਲੀ ਹੋਈ, ਉਹਨਾਂ ਨੇ ਰੱਖੇ ਹੋਣੇ, ਉਹਨੂੰ ਜਦੋਂ ਪਤਾ ਲੱਗ ਗਿਆ ਉਹਨੇ ਕੱਢ ਲਏ ਹੋਣੇ ਸਾਰੇ। ਫਿਰ ਆਪਾਂ ਤਾਂ ਬਿਲਡਿੰਗ ਢਾਈਆਂ ਕੱਲੀਆਂ, ਠੀਕ ਹੈ ਨਾ। ਇਹ ਕੋਈ ਇਹ ਕੋਈ ਇਹ ਇਹ ਮੈਂ ਬਿਆਨ ਮੈਂ ਦਿੱਤਾ, ਜਦ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵੰਤ ਮਾਨ ਦੇ ਖਿਲਾਫ ਕਹੀ ਜਾਣੇ, ਇਹਦੇ ਨਾਲ ਕੋਈ ਫਰਕ ਨਹੀਂ।
ਸਰ ਇੱਕ।